ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Sada Punjab Love ਤੇ। ਅੱਜ ਆਪਾਂ ਗੱਲ ਕਰਦੇ ਹਾਂ ਚੰਡਾਲ ਨੂੰਹਾਂ ਦੀ। ਚੰਡਾਲ ਨੂੰਹਾਂ ਵਿੱਚ ਬਾਪੂ ਜੀ ਬੇਬੇ ਜੀ ਦਾ ਪਤਾ ਲੈਣ ਜਾਂਦੇ ਹਨ ਤੇ ਬਾਪੂ ਜੀ ਉਸ ਨੂੰ ਬੁਲਾਉਂਦੇ ਹਨ। ਬੇਬੇ ਕੁਝ ਵੀ ਨਹੀਂ ਬੋਲਦੀ ਕਿਉਂਕਿ ਉਹ ਬੇਸੁਰਤ ਹੁੰਦੀ ਹੈ। ਬਾਪੂ ਜੀ ਦੇ ਵਾਰ-ਵਾਰ ਬੁਲਾਉਣ ਤੇ ਵੀ ਬੇਬੇ ਨਹੀਂ ਬੋਲਦੀ ਤੇ ਦੂਜੇ ਪਾਸੇ ਪ੍ਰੀਤ ਸੋਚਾਂ ਵਿੱਚ ਪਈ ਹੈ ਕਿ ਬਾਪੂ ਬੇਬੇ ਨੂੰ ਉਠਾ ਨਾ ਲਵੇ ਤੇ ਬੇਬੇ ਸਾਰਾ ਕੁਝ ਸੱਚ-ਸੱਚ ਦੱਸ ਦੇਵੇ ਤੇ ਮੇਰਾ ਭੇਤ ਖੁੱਲ੍ਹ ਜਾਵੇ। ਫੇਰ ਪ੍ਰੀਤ ਵਿੱਕੀ ਨੂੰ ਲੱਭਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਅੱਗੇ ਦੇਖੋ, ਬਾਪੂ ਤਾਂ ਬੇਬੇ ਨੂੰ ਵਾਰ-ਵਾਰ ਹਰਾ ਰਹੇ ਆ। ਵਿੱਕੀ ਕਹਿੰਦਾ ਹੈ ਕਿ ਨਹੀਂ, ਮੈਂ ਬੇਬੇ ਨੂੰ ਰਾਤ ਤਾਂ ਦਵਾਈ ਦਿੱਤੀ ਸੀ ਤੇ ਸਵੇਰੇ ਉੱਠ ਕੇ ਫਿਰ ਮੈਂ ਦਵਾਈ ਦੇ ਨਾਲ ਉਹ ਗੋਲੀ ਦੇ ਦਿੱਤੀ ਜਿਸ ਨਾਲ ਬੇਬੇ ਨੂੰ ਹੋਸ਼ ਨਾ ਆਵੇ ਤੇ ਉਹ ਬਾਪੂ ਨੂੰ ਕੋਈ ਵੀ ਗੱਲ ਨਾ ਦੱਸ ਸਕੇ। ਪ੍ਰੀਤ ਕਹਿੰਦੀ, ਤੁਸੀਂ ਬਾਪੂ ਨੂੰ ਕੁਝ ਨਾ ਕੁਝ ਕਹੋ ਜੋ ਉਹ ਇੱਥੋਂ ਚਲੇ ਜਾਣ, ਨਹੀਂ ਤਾਂ ਉਹ ਇੱਥੇ ਹੀ ਮੇਰਾ ਸਿਰ ਖਾਈ ਜਾ ਰਹੇ ਆ। ਤੇ ਫਿਰ ਪ੍ਰੀਤ ਵਿੱਕੀ ਦੋਵੇਂ ਬਾਪੂ ਜੀ ਕੋਲ ਜਾਂਦੇ ਹਨ ਕਿ ਲੈ ਲਿਆ ਪਤਾ, ਹੁਣ ਤੁਸੀਂ ਜਾਓ। ਉਹ ਕਹਿੰਦਾ, ਮੈਂ ਤਾਂ ਪਤਾ ਲੈ ਲਿਆ, ਤੁਸੀਂ ਚੰਗਾ ਕੰਮ ਨਹੀਂ ਕਰ ਰਹੇ, ਤੁਸੀਂ ਬੇਬੇ ਨੂੰ ਕੁੱਟਿਆ ਹੈ, ਉਸਦੇ ਏਡੇ ਏਡੇ ਨੀਲ ਪਏ ਹਨ। ਬਾਪੂ ਦਿਖਾਓ ਮੈਨੂੰ ਨੀਲ ਕਿੱਥੇ ਆ। ਵਿੱਕੀ ਨੇ ਕਿਹਾ, ਨੀਲ ਉਸ ਦਿਨ ਪਏ ਹੋਣੇ ਜਦੋਂ ਬੇਬੇ ਡਿੱਗੀ ਸੀ, ਅਸੀਂ ਚੱਕਦੇ ਸੀ, ਬੇਬੇ ਦੇ ਭਾਰ ਨਾਲ ਨੀਲ ਪੈ ਗਏ ਹੋਣੇ ਆ। ਉਹ ਕਹਿੰਦਾ, ਬੇਬੇ ਤੁਹਾਡੀ ਬਹੁਤ ਮੋਟੀ ਜੋ ਉਸਦੇ ਭਾਰ ਨਾਲ ਨੀਲ ਪੈ ਗਏ, ਇਹ ਤਾਂ ਤੁਸੀਂ ਕੁਝ ਕੀਤਾ ਹੈ। ਤੇ ਫਿਰ ਉਹ ਵਿੱਕੀ ਬਾਪੂ ਜੀ ਨੂੰ ਕਹਿੰਦਾ ਹੈ ਕਿ ਮੇਰੀ ਗੱਲ ਸੁਣ ਲਓ, ਜੇ ਤੁਹਾਨੂੰ ਪਤਾ ਲੈ ਲਿਆ ਤੁਸੀਂ ਠੀਕ ਆ, ਹੁਣ ਇਸ ਘਰੇ ਜਾਓ, ਜੇ ਨਹੀਂ ਹਜੇ ਪਤਾ ਲਿਆ ਇਸ ਨੂੰ ਵੀ ਉੱਧਰ ਲੈ ਜਾਓ, ਫਿਰ ਦੋਵਾਂ ਨੂੰ ਤੁਹਾਨੂੰ ਸੰਦੀਪ ਘਰੋਂ ਕੱਢ ਦੇਵੇਗੀ, ਫਿਰ ਸੜਕ 'ਤੇ ਬੈਠ ਜਾਓਗੇ ਜਾ ਕੇ। ਵਿੱਕੀ ਕਹਿੰਦਾ, ਨਾਲੇ ਜਾਂਦਾ ਜਾਂਦਾ ਮੇਰੀ ਇੱਕ ਗੱਲ ਹੋਰ ਸੁਣ ਲਓ, ਸੋਨੂੰ ਸਾਡੇ ਘਰੇ ਨਾ ਆ ਜੇ, ਨਹੀਂ ਤਾਂ ਮੈਂ ਉਹਦੀਆਂ ਲੱਤਾਂ ਵੱਢ ਦੇਣੀਆਂ, ਦਾਤਰ ਤਿੱਖਾ ਕੀਤਾ ਹੋਇਆ ਹੈ। ਤੇ ਬਾਪੂ ਉੱਥੋਂ ਚਲਾ ਜਾਂਦਾ ਹੈ। ਬਾਪੂ ਕਹਿੰਦਾ, ਮੈਨੂੰ ਸਭ ਪਤਾ ਹੈ, ਤੁਸੀਂ ਇਹੀ ਕਰਨ ਜੋਗੇ ਆ, ਹੋਰ ਤਾਂ ਤੁਹਾਡੇ ਤੋਂ ਕੁਛ ਹੋਣਾ ਨਹੀਂ। ਵਿੱਕੀ ਪ੍ਰੀਤ ਨੂੰ ਕਹਿੰਦਾ ਹੈ, ਜਾ ਜਾ ਕੇ ਬਾਰ ਨੂੰ ਜਿੰਦਾ ਲਾ ਕੇ ਆ, ਅੱਜ ਤੋਂ ਬਾਅਦ ਕੋਈ ਘਰੇ ਨਹੀਂ ਆਊਗਾ, ਜਦੋਂ ਮੈਂ ਕਿਤੇ ਜਾਣਾ ਹੋਇਆ ਮੈਂ ਆਪੇ ਹੀ ਬਾਰ ਖੋਲ੍ਹ ਲਊਂਗਾ। ਤੇ ਪ੍ਰੀਤ ਬਾਰ ਨੂੰ ਜਿੰਦਾ ਲਾ ਆਉਂਦੀ ਹੈ ਤੇ ਫੇਰ ਆ ਕੇ ਸਲਾਹਾਂ ਕਰਦੇ ਹਨ। ਬਾਪੂ ਸਾਰੇ ਪਵਾੜਿਆਂ ਦੀ ਜੜ੍ਹ ਬਾਪੂ ਹੀ ਹੈ, ਜੇ ਬਾਪੂ ਨੂੰ ਉਹ ਘਰੇ ਰੱਖਣ ਤਾਂ ਕੁਛ ਵੀ ਨਹੀਂ ਹੋ ਸਕਦਾ ਅਤੇ ਨਾ ਹੀ ਉਹ ਬੇਦਖਲ ਕਰਾ ਸਕਦੇ ਹਨ। ਪ੍ਰੀਤ ਬਾਪੂ ਜਦੋਂ ਘਰੇ ਜਾਂਦਾ ਹੈ ਤਾਂ ਕਮਲ ਤੁਰਿਆ ਆਉਂਦਾ ਹੈ ਤੇ ਬਾਪੂ ਉਸ ਦੇ ਮਾਰਦਾ ਹੈ, ਕਹਿੰਦਾ ਮੇਰੇ ਸਾਹਮਣੇ ਚੌੜਾ ਹੋ ਕੇ ਤੁਰਦਾ। ਉਹ ਕਹਿੰਦਾ, ਨਹੀਂ ਬਾਪੂ, ਮੇਰੇ ਤਾਂ ਲਾਗਾ ਲੱਗਾ, ਮੈਨੂੰ ਨਹੀਂ ਪਤਾ ਸੀ। ਕਹਿੰਦਾ, ਜਾ ਤੂੰ ਕਿੱਥੇ ਚੱਲਿਆ ਸੀਗਾ? ਉਹ ਕਹਿੰਦਾ, ਮੈਂ ਮਿਰਚਾਂ ਲੈਣ ਚੱਲਿਆ। ਸੰਦੀਪ ਆਂਹਦੀ, ਮਿਰਚਾਂ ਲੈ ਕੇ ਆ। ਬਾਪੂ ਆਂਹਦਾ, ਮਿਰਚਾਂ ਫੇਰ ਲੈ ਕੇ ਆਈਂ, ਪਹਿਲਾਂ ਆਪਣੀ ਬੇਬੇ ਦਾ ਪਤਾ ਲੈ ਕੇ ਆ।
ਤੇ ਉਹ ਕਹਿੰਦਾ, ਠੀਕ ਹੈ ਬਾਪੂ। ਤੇ ਫਿਰ ਉਹ ਸੰਦੀਪ ਕੋਲੇ ਜਾਂਦਾ ਹੈ ਕਿ ਆਪਾਂ ਬੇਬੇ ਦਾ ਪਤਾ ਲੈ ਕੇ ਆਈਏ। ਸੰਦੀਪ ਕਹਿੰਦੀ, ਬੇਬੇ ਨੂੰ ਕੀ ਹੋਇਆ? ਕੁਛ ਨਹੀਂ ਹੋਇਆ, ਮੈਂ ਸੁਬਾਹ ਗਈ ਸੀ, ਉਹ ਬੇਹੋਸ਼ ਸੀ, ਪਤਾ ਲੈ ਕੇ ਮੁੜ ਆਈ। ਤੁਸੀਂ ਮਿਰਚਾਂ ਲੈ ਕੇ ਆਓ ਜਾ ਕੇ, ਆਪਾਂ ਰੋਟੀ ਖਾ ਪੀ ਕੇ ਫੇਰ ਜਾਵਾਂਗੇ ਪਤਾ ਲੈਣ। ਤੇ ਫਿਰ ਉਸ ਤੋਂ ਬਾਅਦ ਪ੍ਰੀਤ ਆ ਜਾਂਦੀ ਹੈ। ਪ੍ਰੀਤ ਕਹਿੰਦੀ ਹੈ, ਬਾਪੂ ਕਿੱਥੇ ਹੈ? ਸੰਦੀਪ ਕਹਿੰਦੀ, ਮੈਥੋਂ ਕਿਹੜਾ ਸਾਈਨ ਕਰਾ ਕੇ ਲੈ ਕੇ ਗਿਆ, ਇੱਥੇ ਕਿਤੇ ਹੋਣਾ ਜਾਂ ਸੋਨੂੰ ਕੇ ਘਰੇ ਹੋਊਗਾ। ਉਹ ਕਹਿੰਦੀ, ਤੂੰ ਬਾਪੂ ਨੂੰ ਘਰੋਂ ਬਾਹਰ ਨਾ ਜਾਣ ਦਿਆ ਕਰ, ਇੱਕ ਤਾਂ ਉਸਦਾ ਫੋਨ ਖੋਹ ਲੈ ਤੇ ਦੂਜਾ ਉਸ ਦੀ ਮੋਟਰਸਾਈਕਲ ਦੀ ਚਾਬੀ ਤੇ ਬਾਰ ਨੂੰ ਜਿੰਦਾ।